ਸਤਿ ਸ੍ਰੀ ਅਕਾਲ ਦੋਸਤੋ, ਅੱਜ ਮੈਂ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਉਣਾ ਜਿਹੜੀ ਮੇਰੇ ਖਿਆਲ 'ਚ ਕਿਤੇ ਵੀ ਨਹੀਂ ਹੋਣੀ, ਪੰਜਾਬ 'ਚ ਤਾਂ ਕੀ, ਇਹ ਇੰਡੀਆ 'ਚ ਵੀ ਨਹੀਂ ਬਣੀ ਹੋਣੀ। ਤੁਸੀਂ ਹੈਰਾਨ ਰਹਿ ਜਾਓਗੇ ਦੇਖ ਕੇ, ਦੇਖ ਕੇ ਵੀ, ਸੁਣ ਕੇ ਵੀ। ਇਹ ਹੈਗਾ ਮਾਨਸਾ ਜ਼ਿਲ੍ਹੇ ਦਾ ਪਿੰਡ ਲੱਲੂਆਣਾ। ਇੱਥੇ ਕਿਸੇ ਪ੍ਰਵਾਸੀ ਨੇ ਆਹ ਚੀਜ਼ ਬਣਾਈ ਹੈ। ਹੁਣ ਇਹਨੂੰ ਇੱਥੇ ਕੈਮਰੇ ਤੇ ਦੇਖ ਕੇ ਨਹੀਂ ਪਤਾ ਲੱਗਣਾ ਐਵੇਂ ਵੀ ਕੀ ਹੈ ਇਹ। ਮੈਂ ਤਾਂ ਖੈਰ ਦੇਖੀ ਨਹੀਂ, ਹੋਰ ਤੁਸੀਂ ਕਿਸੇ ਨੇ ਦੇਖੀ ਹੋਵੇ, ਮੈਂ ਕਹਿ ਨਹੀਂ ਸਕਦਾ। ਮੈਂ ਦਾਅਵਾ ਵੀ ਨਹੀਂ ਕਰਦਾ ਵੀ ਹੋਰ ਕਿਤੇ ਹੋਣੀ ਨਹੀਂ, ਪਤਾ ਨਹੀਂ। ਪੰਜਾਬ 'ਚ ਤਾਂ ਮੈਂ ਕਿਤੇ ਨਹੀਂ ਦੇਖੀ, ਤਕਰੀਬਨ ਸਾਰਾ ਪੰਜਾਬ ਘੁੰਮਿਆ। ਇਹ ਹੈ ਪੰਛੀਆਂ ਦਾ ਰੈਣ ਬਸੇਰਾ, 6 ਮੰਜ਼ਲਾ। ਜਿਵੇਂ ਤਾਰਕ ਮਹਿਤਾ ਕਾ ਉਲਟਾ ਚਸ਼ਮਾ 'ਚ ਉਹ ਬਣਾਇਆ ਹੋਇਆ ਗੋਕੁਲਧਾਮ, ਉਵੇਂ ਦਾ ਹੋਇਆ, ਰੰਗ ਬਰੰਗਾ। ਆਹ ਦੇਖ ਸਕਦੇ ਇਹਦੇ 'ਚ ਕਬੂਤਰਾਂ ਦੇ, ਪੰਛੀਆਂ ਦੇ ਵਿੱਚ ਬਣਨ ਲਈ ਆਲੇ ਨੇ। ਆਹ 6 ਮੰਜ਼ਲਾ। ਇੱਥੇ ਮੁੰਡੇ ਮਿਲੇ ਸੀ ਪਿੰਡ ਦੇ, ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਯਾਰ ਇਹਨਾਂ ਦਾ ਪਤਾ ਲੱਗਿਆ ਵੀ ਇਹ ਪੰਛੀਆਂ ਦਾ ਰੈਣ ਬਸੇਰਾ ਹੈ। ਕਹਿੰਦੇ ਜੀ 5-5 ਹਜ਼ਾਰ ਕਬੂਤਰ ਦੇ ਰਹਿਣ ਨੂੰ ਥਾਂ ਹੈ। ਕਬੂਤਰ ਜ਼ਿਆਦਾ ਰਹਿੰਦੇ ਨੇ, ਦੂਜੇ ਪੰਛੀ ਘੱਟ ਆਉਂਦੇ ਨੇ। ਕਹਿੰਦੇ ਹੁਣ ਵੀ 500-400 ਦੇ ਵਿੱਚ ਬੈਠਾ ਹੋਊਗਾ, ਹੁਣ ਕਣੀਆਂ ਜਿਹੀਆਂ ਪੈਣ ਲੱਗ ਗਈਆਂ ਸੀ। ਬਹੁਤ ਵਧੀਆ ਗੱਲ ਹੈ ਦੋਸਤੋ। ਪਿੰਡ ਲੱਲੂਆਣਾ ਮਾਨਸਾ ਜ਼ਿਲ੍ਹੇ ਦਾ, ਮਾਨਸਾ ਦੇ ਨੇੜੇ ਹੀ ਹੈ, ਉੱਥੇ ਬਣਿਆ ਹੋਇਆ ਪੰਛੀਆਂ ਦਾ ਰੈਣ ਬਸੇਰਾ। ਕਿਸੇ ਇੱਥੋਂ ਦੇ ਫੋਰਨਰ ਨੇ ਬਣਾਇਆ, ਫੋਰਨਰ ਰਹਿੰਦਾ ਇੱਥੋਂ ਦਾ ਕੋਈ ਬੰਦਾ। ਕਿੰਨਾ ਵਧੀਆ ਉਪਰਾਲਾ ਕੀਤਾ। ਆਪਾਂ ਹੋਰ ਕਿੰਨੇ ਥਾਵਾਂ ਤੇ ਪੈਸੇ ਲਾਉਂਦੇ ਰਹਿੰਦੇ ਹਾਂ, ਕਈ ਥਾਵਾਂ ਤੇ ਬਰਬਾਦ ਵੀ ਕਰਨ ਵਾਲੀ ਗੱਲ ਹੁੰਦੀ ਹੈ, ਪਰ ਇਹੋ ਜਿਹਾ ਉਪਰਾਲਾ ਜਿਹਨੇ ਕੀਤਾ, ਇਹ ਕੋਈ ਵਾਤਾਵਰਨ ਪ੍ਰੇਮੀ, ਪੰਛੀ ਪ੍ਰੇਮੀ ਹੋ ਸਕਦਾ ਹੈ। ਬਹੁਤ ਵਧੀਆ ਉਪਰਾਲਾ, ਸਲੂਟ ਹੈ ਉਸ ਬੰਦੇ ਨੂੰ। ਧੰਨਵਾਦ ਦੋਸਤੋ।